ਕਿਸੇ ਨੇ ਸਾਥ ਕੀ ਜਾਣਾ ਹੈ? ਪਿਆਰਿਓ, ਜਿਸ ਸਰੀਰ ਨੂੰ ਲੈ ਕੇ ਆਪਾਂ ਆਏ ਆ ਨਾ, ਹਕੀਕਤ ਦੇ ਵਿੱਚ ਇਸ ਸਰੀਰ ਨੇ ਵੀ ਨਾਲ ਨਹੀਂ ਜਾਣਾ। ਗੁਰੂ ਸਾਹਿਬ ਨੇ ਬਾਣੀ ਵਿੱਚ ਇੱਕ ਸੰਵਾਦ ਰਚਾਇਆ ਜੀ, ਗੱਲਬਾਤ ਕਰਾਈ ਆਤਮਾ ਦੀ ਤੇ ਇਸ ਕਾਇਆ ਦੀ। ਮਾਰੂ ਰਾਗ 'ਚ ਹੈ, ਸਤਿਗੁਰੂ ਬਚਨ ਕਰਦੇ ਨੇ ਕਿ ਇੱਕ ਦਿਨ ਆਤਮਾ ਕਾਇਆ ਤੇ ਆਪਸ ਵਿੱਚ ਗੱਲਬਾਤ ਕਰ ਰਹੇ ਨੇ ਤੇ ਕਾਇਆ ਪਤਨੀ ਬਣ ਕੇ, ਫੀਮੇਲ ਬਣ ਕੇ ਆਤਮਾ ਪਤੀ ਨੂੰ ਕਹਿ ਰਹੀ ਏ ਕਿ ਵੇਖ, ਤੇਰੇ ਕਰਕੇ ਮੇਰੀ ਜੈ ਜੈਕਾਰ ਹੈ। ਕਿਉਂਕਿ ਜੇ ਅੰਦਰ ਜੋਤ ਹੈ ਤੇ ਸਰੀਰ ਹਰਕਤ ਵਿੱਚ ਹੈ, ਜੇ ਜੋਤ ਨਹੀਂ ਤੇ ਪਾਣੀ ਦਾ ਚਿਮਚਾ ਵੀ ਸਾਡੇ ਗਲੇ ਤੋਂ ਥੱਲੇ ਨਹੀਂ ਉਤਰ ਸਕਦਾ। ਤਾਂ ਹੀ ਸਤਿਗੁਰਾਂ ਨੇ ਕਿਹਾ, ਇਹ ਸਰੀਰਾ ਮੇਰਿਆ ਹਰ ਤੂੰ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਜਾਂ ਸਤਿਗੁਰਾਂ ਦਾ ਬਚਨ ਹੈ, ਤਿਚਰ ਵਸੈ ਸੁਹੇਲੜੀ ਜਿਚਰ ਸਾਥੀ ਨਾਲ, ਜਾਂ ਸਾਥੀ ਉੱਠੀ ਚੱਲਿਆ ਤਾਂ ਧਨ ਖਾਕੂ ਰਾਲ। ਉਨੀ ਦੇਰ ਤੱਕ ਕਾਇਆ ਤੂੰ ਸੁਖੀ ਹੈ ਜਿੰਨੀ ਦੇਰ ਤੱਕ ਤੇਰੇ ਨਾਲ ਆਤਮਾ ਸਾਥੀ ਹੈ। ਜਿਸ ਦਿਨ ਸਾਥੀ ਨਿਕਲ ਗਿਆ, ਇਸ ਪਿੰਜਰ ਨੇ ਰਾਖ ਬਣ ਜਾਣਾ ਹੈ। ਸੁਣਿਓ ਬੇਨਤੀ ਜਿਹੜੀ ਕਰਨ ਲੱਗਾ ਆਪ ਨੂੰ। ਕਾਇਆ ਨੇ ਸ਼ਬਦ ਕਹੇ, ਆਤਮਾ ਤੇਰੇ ਕਰਕੇ ਇੱਜ਼ਤ ਮਿਲਦੀ ਏ, ਤੂੰ ਪਤੀ ਦੀ ਤਰ੍ਹਾਂ ਹੈ, ਇੱਕ ਮੇਰੇ ਨਾਲ ਵਾਅਦਾ ਕਰ, ਆਪਾਂ ਇਕੱਠੇ ਆਏ। ਕਿਉਂਕਿ ਜੀਓ ਵਿੱਚੋਂ ਪਿੰਡ ਨਿਕਲਿਆ ਹੈ ਨਾ, ਯਾਦ ਰੱਖਿਓ, ਜੀਓ ਪਹਿਲਾਂ ਸੀ, ਪਿੰਡ ਬਾਅਦ ਵਿੱਚ ਬਣਿਆ। ਜੀਓ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਨ। ਕਿ ਤੂੰ ਤੇ ਮੈਂ ਇਕੱਠੇ ਆਏ ਆ, ਇੱਕ ਮੇਰੇ ਨਾਲ ਬਚਨ ਕਰ ਕਿ ਆਤਮਾ ਤੂੰ ਮੈਨੂੰ ਕਦੀ ਛੱਡ ਕੇ ਨਹੀਂ ਜਾਏਗਾ, ਮੇਰੇ ਨਾਲ ਵਾਅਦਾ ਕਰ। ਕਿਹਾ ਜਾਂਦਾ, ਸਤਿਗੁਰੂ ਕਹਿੰਦੇ ਨੇ, ਆਤਮਾ ਨੇ ਅੱਗੋਂ ਹੱਸ ਕੇ ਕਿਹਾ, ਨੀ ਭੋਲੀਏ ਕਾਇਆ, ਮੈਂ ਆਪਣੀ ਮਰਜ਼ੀ ਨਾਲ ਥੋੜਾ ਤੇਰੇ ਚ ਆਇਆ, ਮੈਂ ਕਿਸੇ ਦੇ ਹੁਕਮ ਚ ਆਇਆ ਹਾਂ। ਜਿੱਦਣ ਸੱਦਾ ਦਿੱਤਾ ਮੈਂ ਵਾਪਸ ਚਲੇ ਜਾਣਾ, ਤੇ ਤੂੰ ਕੱਚੀ ਗੱਲ ਮਤ ਕਰ, ਕਿਉਂਕਿ ਮੇਰੇ ਆਪਣੇ ਹੱਥ ਵਿੱਚ ਨਹੀਂ ਕਿ ਮੈਂ ਸਦਾ ਲਈ ਤੇਰੇ ਅੰਦਰ ਹੀ ਰਹਾਂ। ਮਹਾਰਾਜ ਦਾ ਬਚਨ ਜੀ, ਧੰਨ ਕਹੈ ਮਾਰੂ ਰਾਗ ਚ, ਧੰਨ ਕਹੈ ਤੂੰ ਵਸ ਮੈਂ ਨਾਲੇ। ਧੰਨ ਦਾ ਅਰਥ ਤੇ ਕਾਇਆ ਰੂਪੀ ਇਸਤਰੀ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ, ਬਹੁਤ ਗੁਰਮੁਖ ਅੱਜ ਸਾਡੇ 'ਚ ਬੈਠੇ ਨੇ ਬਾਣੀ ਪੜ੍ਹਨ ਵਾਲੇ। ਧੰਨ ਦੇ ਲਫ਼ਜ਼ੀ ਅਰਥ ਬਹੁਤ ਨੇ, ਪਰ ਇੱਥੇ ਧੰਨ ਦਾ ਅਰਥ ਇਸਤਰੀ, ਇਹਦਾ ਮਤਲਬ ਕਾਇਆ। ਕਾਇਆ ਕਹਿ ਰਹੀ ਹੈ, ਧੰਨ ਕਹੈ ਤੂੰ ਵਸ ਮੈਂ ਨਾਲੇ, ਪ੍ਰੈ ਸੁਖ ਵਾਸੀ ਬਾਲ ਗੋਪਾਲੇ, ਤੁਝੈ ਬਿਨਾ ਹੋ ਕਿਤ ਕੀ ਨਾ ਲੇਖੇ, ਵਚਨ ਦੇ ਛੋੜ ਨਾ ਜਾਸਾ। ਬੜੇ ਸੌਖੇ ਸ਼ਬਦ ਨੇ ਜੀ। ਤੂੰ ਮੇਰੇ ਨਾਲ ਵਾਅਦਾ ਕਰ ਕਦੀ ਛੱਡ ਕੇ ਨਹੀਂ ਜਾਏਗਾ। ਅੱਗੋਂ ਪਤਾ ਉੱਤਰ ਮਿਲਿਆ, ਫਿਰ ਕਹਿਆ ਆਤਮਾ ਨੇ ਕਿਹਾ, ਖਾਉ ਹੁਕਮੀ ਬੰਦਾ, ਮੈਂ ਆਪਣੀ ਮਰਜ਼ੀ ਨਹੀਂ ਕਰਦਾ, ਮੈਂ ਕਿਸੇ ਦੇ ਹੁਕਮ ਚ ਆਇਆ ਹਾਂ। ਫਿਰ ਕਹਿਆ ਹਉ ਹੁਕਮੀ ਬੰਦਾ, ਪੁੱਛਿਆ ਤੁਹਾਡੇ ਉੱਤੇ ਹੁਕਮ ਕਰਨ ਵਾਲਾ ਕੌਣ? ਕਹਿਣ ਲੱਗੇ ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ। ਮੇਰਾ ਜਿਹੜਾ ਖਸਮ ਹੈ ਉਹਨੂੰ ਕਿਸੇ ਦੀ ਡਰ ਨਹੀਂ, ਕਿਸੇ ਦਾ ਭੈ ਨਹੀਂ, ਉਹ ਉਮਰ ਨਹੀਂ ਦੇਖਦਾ, ਉਹਦੇ ਉੱਤੇ ਕੋਈ ਚੀਜ਼ ਅਸਰ ਨਹੀਂ ਕਰਦੀ ਵੀ ਇਹ ਕੱਲਾ ਮਾਪਿਆਂ ਦਾ ਪੁੱਤਰ ਹੈ, ਇਹ ਜਵਾਨ ਹੈ, ਇਸ ਬੰਦੇ ਦੀ ਵੈਲਿਊ ਬਹੁਤ ਹੈ ਸਮਾਜ ਵਿੱਚ। ਨਾ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ। ਫਿਰ ਕਹਿਆ ਹੋ ਹੁਕਮੀ ਬੰਦਾ, ਉਹ ਭਾਰੋ ਠਾਕੁਰ ਜਿਸ ਕਾਨ ਨਾ ਛੰਦਾ, ਜਿਚਰ ਰਾਖੈ ਤਿਚਰ ਤੁਮ ਸੰਗ ਰਹਿਣਾ, ਜਾਂ ਸੱਦੇ ਤਾਂ ਓਟ ਸਿਧਾਸਾ ਹੈ। ਜਦੋਂ ਸੱਦਿਆ ਮੈਂ ਚੱਲ ਪੈਣਾ। ਕਿ ਮੈਂ ਇਸ ਵਿਸ਼ੇ ਤੇ ਆਉਣਾ ਚਾਹਨਾ ਕਿ ਜਿਸ ਦਿਨ ਅੰਦਰੋਂ ਆਤਮਾ ਚਲਾ ਗਿਆ, ਕਾਇਆ ਮਿੱਟੀ ਹੋ ਗਈ, ਉਸ ਆਤਮਾ ਦਾ ਸਾਥੀ ਕੌਣ ਬਣੇਗਾ? ਅੱਗੇ ਮਹਾਰਾਜ ਜੀ ਨੇ ਬਚਨ ਕੀਤਾ, ਜੋ ਪ੍ਰਭ ਬਚਨ ਕਹੇ ਧੰਨ ਸਾਚੇ। ਆਤਮਾ ਸੱਚ ਕਹਿੰਦਾ ਹੈ, ਧੰਨ ਕਛੂ ਨਾ ਸਮਝੇ ਚੰਚਲ ਕਾਚੇ, ਕੱਚੀ ਕਾਇਆ ਸਮਝਦੀ ਕੋਈ ਨਹੀਂ। ਬੌਰ ਬੌਰ ਪਿਰਹੀ ਸੰਗ ਮੰਗੈ, ਉਹ ਬਾਤ ਜਾਣੈ ਕਰ ਹਾਸਾ ਹੈ।